ਅੰਮ੍ਰਿਤਸਰ ਹਲਕਾ ਸਾਊਥ ਦੇ ਵਿੱਚ ਭਾਜਪਾ ਦੀ ਵੱਡੀ ਰੈਲੀ ਜਿਹੜੀ ਆ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਦੇ ਵਿੱਚ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਰਹੇ ਨੇ। ਤਾਂ ਅ, ਤਸਵੀਰਾਂ ਜਿਹੜੀਆਂ ਨੇ, ਜਿਸ ਜਗ੍ਹਾ ਅੰਮ੍ਰਿਤਸਰ ਹਲਕਾ ਸਾਊਥ ਦਾਣਾ ਮੰਡੀ ਦੇ ਵਿੱਚ, ਭਗਤਾਂ ਵਾਲੇ ਦਾਣਾ ਮੰਡੀ ਦੇ ਵਿੱਚ ਜਿਹੜੀ ਰੈਲੀ ਕੀਤੀ ਜਾਣੀ ਹੈ ਔਰ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ। ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਤਾਦਾਦ 'ਚ ਜਿਹੜੀ ਆ ਉਹ ਜਿਹੜੀ ਇੱਥੇ ਅ, ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਸਟੇਜ ਬਣਾਈ ਜਾ ਰਹੀ ਹੈ ਔਰ ਤਸਵੀਰਾਂ ਜਿਹੜੀਆਂ ਨੇ ਭ- ਭਗਤਾਂ ਵਾਲੇ ਦਾਣਾ ਮੰਡੀ ਦੀਆਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਹਿਬ ਸਿੰਘ ਸਾਬੀ ਅ, ਦੇ ਵੱਲੋਂ ਜਿਹੜੀ ਇਹ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ ਔਰ ਕਿਹਾ ਜਾ ਰਿਹਾ ਕਿ ਪੰਜਾਬ ਬਚਾਓ ਰੈਲੀ, ਜਿਹੜਾ ਇਸ ਨੂੰ ਸਲੋਗਨ ਦਿੱਤਾ ਗਿਆ ਪੰਜਾਬ ਬਚਾਓ ਰੈਲੀ। ਇੱਕ ਤਰਫ ਪੰਜਾਬ ਬਚਾਓ ਰੈਲੀ ਅਕਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਕੀਤੀ ਜਾ ਰਹੀ ਹੈ ਔਰ ਦੂਸਰੀ ਤਰਫ ਹੁਣ ਭਾਜਪਾ ਨੇ ਵੀ ਜਿਹੜੀ ਆ ਪੰਜਾਬ ਬਚਾਓ ਰੈਲੀ ਦਾ ਆਗਾਜ਼ ਜਿਹੜਾ ਉਹ ਕਰ ਦਿੱਤਾ ਗਿਆ। ਔਰ ਅੱਜ ਅ, ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਭਗਤਾਂ ਵਾਲੇ ਦੀਆਂ, ਜਿੱਥੇ ਅ, ਵੱਡਾ ਜਿਹੜੀ ਹੈ ਜਿਸ ਜਗ੍ਹਾ ਤੇ ਰੈਲੀ ਹੋਣੀ ਹੈ ਉਸ ਜਗ੍ਹਾ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਕੱਲ ਨਾਇਬ ਸਿੰਘ ਸੈਣੀ ਜਿਹੜੇ ਨੇ ਉਹ ਪਹਿਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣਗੇ ਔਰ ਮੁੜ ਜਿਹੜਾ ਹੈ ਬਾ- ਤਕਰੀਬਨ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਜਿਹੜਾ ਇਸ ਜਗ੍ਹਾ ਅੰਮ੍ਰਿਤਸਰ ਭਗਤਾਂ ਵਾਲੇ ਦਾਣਾ ਮੰਡੀ ਦੇ ਵਿੱਚ ਪਹੁੰਚ ਕੇ ਉਹ ਜਿਹੜਾ ਅੰਮ੍ਰਿਤਸਰ ਦੇ ਲੋਕਾਂ ਨੂੰ ਸੰਬੋਧਨ ਕਰਨਗੇ। ਔਰ ਮੇਨ ਵੇਖਣ ਵਾਲੀ ਗੱਲ ਇਹੀ ਹੈ ਕਿ ਇਸ ਜਗ੍ਹਾ ਤੇ ਜਿਹੜੀ ਜਿੱਥੇ ਰੈਲੀ ਹੋਣੀ ਆ ਉੱਥੇ ਅੰਮ੍ਰਿਤਸਰ ਦੀ ਲੋਕਲ ਲੀਡਰਸ਼ਿਪ ਜਿਹੜੀ ਆ ਉਹ ਕਿਤੇ ਵੀ ਨਜ਼ਰ ਨਹੀਂ ਆ ਰਹੀ, ਪਰ ਸਾਹਿਬ ਸਿੰਘ ਵੱਲੋਂ ਕਿਹਾ ਗਿਆ ਕਿ ਸਭ ਨੂੰ ਜਿਹੜਾ ਨਿਯੋਤਾ ਦਿੱਤਾ ਗਿਆ ਔਰ ਅੰਮ੍ਰਿਤਸਰ ਦੀ ਔਰ ਪੂਰੇ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਇਸ ਰੈਲੀ ਦੇ ਵਿੱਚ ਜਿਹੜੇ ਉਹ ਪਹੁੰਚਣਗੇ ਔਰ ਅ, ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਜਿਹੜਾ ਭਾਜਪਾ ਦਾ ਪਰਿਵਾਰ ਵਧਾਉਂਦਿਆਂ ਹੋਇਆਂ ਢਾਈ ਸੌ ਤੋਂ ਕਰੀਬ ਜਿਹੜਾ ਦੂਸਰੀਆਂ ਸਿਆਸੀ ਪਾਰਟੀਆਂ ਦੇ ਵਿੱਚੋਂ ਜਿਹੜੇ ਉਹਨਾਂ ਦੇ ਲੀਡਰ ਜਾਂ ਵ- ਵਰਕਰ ਨੇ ਉਹਨਾਂ ਨੂੰ ਕੱਲ ਭਾਜਪਾ ਦੇ ਵਿੱਚ ਜਿਹੜਾ ਉਹ ਸ਼ਾਮਿਲ ਕਰਵਾਇਆ ਜਾਏਗਾ। ਨਾਇਬ ਸਿੰਘ ਸੈਣੀ ਸੈਣੀ ਜਿਹੜੇ ਨੇ ਉਹ ਉਹਨਾਂ ਨੂੰ ਸ਼ਾਮਿਲ ਕਰਵਾਉਣਗੇ। ਤਾਂ ਗੱਲ ਕਰਦੇ ਹਾਂ ਅ, ਸਾਹਿਬ ਸਿੰਘ ਸਾਬੀ ਦੇ ਨਾਲ, ਉਹਨਾਂ ਕੋਲੋਂ ਜਾਣਕਾਰੀ ਲੈਣੀ ਹੈ ਕਿ ਜਿਹੜੀ ਰੈਲੀ ਕਰਵਾਈ ਜਾ ਰਹੀ ਹੈ ਔਰ ਕਿਹੜੇ ਕਿਹੜੇ ਜਿਹੜੇ ਵਿਸ਼ੇਸ਼ ਮਹਿਮਾਨ ਜਿਹੜੇ ਨੇ ਉਹ ਇਸ ਰੈਲੀ ਦੇ ਵਿੱਚ ਸ਼ਿਰਕਤ ਕਰਨਗੇ।
ਜਿਹੜੀ ਕੱਲ ਰੈਲੀ ਕਰਵਾਈ ਜਾ ਰਹੀ ਹੈ, ਕੀ ਇਸ ਦਾ ਮੋਟਿਵ ਹੈ? ਭਾਜਪਾ ਵੱਲੋਂ ਜਿਹੜੀ ਰੈਲੀ ਹੈ ਔਰ ਕਿਹੜੇ ਕਿਹੜੇ ਅਹ, ਜਿਹੜੇ ਨੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ ਔਰ ਕੌਣ ਜਿਹੜੇ ਮੇਨ ਰੈਲੀ ਦੇ ਵਿੱਚ ਸ਼ਿਰਕਤ ਕਰ ਰਹੇ?
ਜੀ, ਬਹੁਤ ਵਧੀਆ ਇੰਤਜ਼ਾਮ ਕੀਤੇ ਆ ਜੀ। ਸਾਡੇ ਮਾਨਯੋਗ ਸੀਐਮ ਸਾਹਿਬ ਨਾਇਬ ਸਿੰਘ ਸੈਣੀ ਜੀ ਉਹ ਆ ਰਹੇ ਆ ਜੀ। ਉਹਨਾਂ ਦੇ ਸਵਾਗਤ ਦੇ ਵਿੱਚ ਸਾਰਾ ਹਲਕਾ ਨਿਵਾਸੀ ਉਹਨਾਂ ਦੇ ਚਰਨਾਂ 'ਚ ਹੈ ਜੀ, ਕੋਈ ਗੱਲ ਨਹੀਂ ਇਹੋ ਜੀ। ਬਾਕੀ ਬਹੁਤ ਅੱਛੇ ਇੰਤਜ਼ਾਮ ਹੈ ਜੀ। ਜਿਹੜੇ ਲੀਡਰਸ਼ਿਪ ਹੈ ਜੀ, ਸਾਡੇ ਸੁਨੀਲ ਜਾਖੜ ਜੀ ਆ ਰਹੇ ਨੇ ਜੀ, ਅਸ਼ਵਨੀ ਸ਼ਰਮਾ ਜੀ ਆ ਰਹੇ ਨੇ ਜੀ, ਤਰੁਣ ਚੁੱਘ ਜੀ ਆ ਰਹੇ, ਹੋਰ ਵੀ ਪੰਜਾਬ ਔਰ ਅੰਮ੍ਰਿਤਸਰ ਦੀ ਸਾਰੀ ਸੀਨੀਅਰ ਲੀਡਰਸ਼ਿਪ ਸਾਰੀ ਆ ਰਹੀ ਹੈ ਜੀ।
ਕੀ ਮੋਟਿਵ ਕੀ ਹੈ ਰੈਲੀ ਦਾ, ਕੀ ਅਹ,
ਮੋਟਿਵ ਜੀ ਪੰਜਾਬ ਬਚਾਓ ਰੈਲੀ ਹੈ। ਪੰਜਾਬ ਬਚਾਓ ਰੈਲੀ ਇਸ ਕਰਕੇ, ਜਿਵੇਂ ਗੈਂਗਵਾਰ ਬਹੁਤ ਹੈ ਜੀ, ਨਸ਼ਾ ਬਹੁਤ ਆ, ਉਹਦੇ ਲਈ ਦਿਨ ਬ ਦਿਨ ਕੋਈ ਇੱਕ ਵੀ ਦਿਨ ਇਹੋ ਜਿਹਾ ਨਹੀਂ ਜਾਂਦਾ ਜਿੱਥੇ ਪੰਜਾਬ 'ਚ ਕਤਲ ਨਾ ਹੋਇਆ ਹੋਵੇ। ਜਦੋਂ ਸਾਡੀ ਸਰਕਾਰ ਆਏਗੀ ਦੋ ਹਜ਼ਾਰ ਸਤਾਈ ਦੇ ਵਿੱਚ, ਅਸੀਂ ਜਿੱਦਾਂ ਨਸ਼ੇ ਨੂੰ ਠੱਲ ਨਹੀਂ ਪਾਈ ਗਈ ਜਾਂ ਗੈਂਗਸਟਰ ਨੂੰ ਠੱਲ ਨਹੀਂ ਪਾਈ, ਜੇ ਪੂਰੀ ਠੱਲ ਪਾਵਾਂਗੇ ਜੀ, ਬੜੇ ਤਰੀਕੇ ਨਾਲ ਹੋਏਗਾ ਸਭ ਕੁਝ ਜੀ।
ਔਰ ਜਿਹੜੀ ਇਹ ਕੱਲ੍ਹ ਦੀ ਰੈਲੀ ਹੋਏਗੀ, ਕੀ ਪ੍ਰੋਗਰਾਮ ਰਹਿਣਗੇ ਨਾਇਬ ਸਿੰਘ ਸੈਣੀ ਉਹਨਾਂ ਦੇ, ਕਿੱਥੇ?
ਉਹਨਾਂ ਦੇ ਪ੍ਰੋਗਰਾਮ ਇਦਾਂ ਜੀ, ਦਸ ਕੁ ਵਜੇ ਦੇ ਕਰੀਬ ਸ੍ਰੀ ਹਰਿਮੰਦਰ ਸਾਹਿਬ ਉਹਨਾਂ ਨੇ ਮੱਥਾ ਟੇਕਣਾ ਜੀ, ਔਰ ਗਿਆਰਾਂ ਵਜੇ ਦੇ ਕਰੀਬ ਮੰਚ ਤੇ ਆ ਜਾਣਾ ਇੱਥੇ ਜੀ, ਔਰ ਫਿਰ ਇੱਕ ਰਣਜੋਤ ਸਿੰਘ ਹੋਣਾ ਦੇ ਘਰ ਗੁਰਨਾਮ ਨਗਰ ਉਹਨਾਂ ਦੇ ਚਾਹ ਵਾ ਜੀ, ਔਰ ਇੱਕ ਆਪਣਾ ਲੰਚ ਹੈ ਜੀ।
ਫਰਨ ਰੈਜ਼ੀਡੈਂਸ ਸਰ,
ਹਾਂਜੀ ਸਰ, ਆਪਣਾ ਮਾਲ ਰੋਡ ਤੇ ਉੱਥੇ ਪਹੁੰਚਣਗੇ ਜੀ। ਜੀ
ਕੱਲ ਰੈਲੀ ਕਿੰਨੇ ਵਜੇ ਸ਼ੁਰੂ ਹੋਏਗੀ ਔਰ
ਰੈਲੀ ਜੀ ਪ੍ਰੋਪਰ ਦਸ ਵਜੇ ਸ਼ੁਰੂ ਹੋ ਜਾਣੀ ਹੈ ਜੀ। ਜੀ
ਕੱਲ ਰੈਲੀ ਕਰਵਾਈ ਜਾ ਰਹੀ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਜਿਹੜਾ ਤੁਸੀਂ ਪੂਰਾ ਅਹ, ਦੇਖ ਰਹੇ ਹੋ ਰੈਲੀ ਦਾ ਇੰਤਜ਼ਾਮ?
ਦੇਖੋ ਜੀ, ਕੱਲ ਪੰਜਾਬ ਬਚਾਓ ਰੈਲੀ ਦੇ ਨਾਮ ਤੇ ਬਹੁਤ ਵੱਡਾ ਇਕੱਠ ਹੈ ਜਿਹੜਾ ਕਿ ਇੰਤਜ਼ਾਮ ਕੀਤਾ ਗਿਆ ਹੈ।
ਜੀ।
ਇੱਕ ਅਹ, ਭਗਤਾਂ ਵਾਲਾ ਦਾਣਾ ਮੰਡੀ ਦੇ ਅੰਦਰ ਇੱਕ ਬਹੁਤ ਵੱਡੀ ਵਿਸ਼ਾਲ ਰੈਲੀ ਦਾ ਇੰਤਜ਼ਾਮ ਕੀਤਾ ਗਿਆ ਹੈ, ਜਿਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸਿੰਘ ਸੈਣੀ ਜੀ ਆਣਗੇ ਔਰ ਪੰਜਾਬ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਜਿਹੜੇ ਕਿ ਅਸ਼ਵਨੀ ਸ਼ਰਮਾ ਜੀ ਔਰ ਸਮੁੱਚੀ ਲੀਡਰਸ਼ਿਪ ਜਿਹੜੀ ਕਿ ਇਸ ਰੈਲੀ ਦੇ ਵਿੱਚ ਸ਼ਿਰਕਤ ਕਰੇਗੀ। ਔਰ ਇਹ ਜਿਹੜੀ ਰੈਲੀ ਦਾ ਨਾਮ ਹੀ ਪੰਜਾਬ ਬਚਾਓ ਨਹੀਂ ਹੈ, ਇਹ ਭਾਜਪਾ ਦੀ, ਭਾਰਤੀ ਜਨਤਾ ਪਾਰਟੀ ਦੀ ਇੱਕ ਉਹ ਰੈਲੀ ਹੈ ਜਿਹਦੇ ਦੀ ਸ਼ੁਰੂਆਤ ਹੈ ਕਿ ਅਸੀਂ ਅਸਲੀ ਦੇ ਵਿੱਚ ਹੀ ਪੰਜਾਬ ਨੂੰ ਬਚਾਉਣਾ, ਉਸ ਦੇ ਇੰਤਜ਼ਾਮ ਨੂੰ ਲੈ ਕੇ ਕੱਲ ਇਹ ਰੈਲੀ ਰੱਖੀ ਗਈ ਹੈ।
ਇੱਕ ਤਰਫ ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਰੈਲੀ ਚਲਾ ਰਹੀ ਹੈ, ਦੂਸਰੀ ਤਰਫ ਹੁਣ ਭਾਜਪਾ ਨੇ ਵੀ ਸੇਮ ਉਹੀ ਨਾਮ, ਉਹੀ ਸਲੋਗਨ ਦਿੱਤਾ ਗਿਆ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਜੀ ਕਿ ਦੇਖੋ, ਅਕਾਲੀ ਦਲ ਨੇ ਕਿੰਨੇ ਸਾਲ ਇੱਥੇ ਰਾਜ ਕੀਤਾ, ਇੰਡੀਪੈਂਡੈਂਟ ਵੀ ਕੀਤਾ ਔਰ ਉਸ ਤੋਂ ਬਾਅਦ ਅੱਜ ਤੱਕ ਵੀ ਮਤਲਬ ਪੰਜਾਬ ਬਚਾਓ ਦਾ ਨਾਮ ਨਹੀਂ ਕਦੀ ਵੀ ਕਿਤੇ ਆਇਆ। ਸਿਰਫ ਇੱਕ ਭਾਰਤੀ ਜਨਤਾ ਪਾਰਟੀ ਇੱਕ ਐਸੀ ਹੈ ਜਿਹਦੀ ਸੋਚ ਨਰਿੰਦਰ ਮੋਦੀ ਜੀ ਦੀ ਇੱਕ ਐਸੀ ਹੈ ਕਿ ਪੂਰੇ ਦੇਸ਼ ਦੇ ਅੰਦਰ ਜਿੰਨੇ ਵੀ ਸਟੇਟਸ ਨੇ, ਤਕਰੀਬਨ ਤੁਸੀਂ ਦੇਖੋਗੇ ਕਿ ਤਕਰੀਬਨ ਸਟੇਟ ਦੇ ਅੰਦਰ ਭਾਜਪਾ ਦੀ ਸਰਕਾਰ ਹੈ ਔਰ ਪੰਜਾਬ ਦੇ ਅੰਦਰ ਦੋ ਹਜ਼ਾਰ ਸਤਾਈ ਦੇ ਜਿਹੜੇ ਚੁਣਾਵ ਹੈ, ਉਹਨਾਂ ਦੇ ਵਿੱਚ ਵੀ ਹਰ ਕੋਸ਼ਿਸ਼ ਹੈ ਕਿ ਬੂਥ ਸਤਰ ਤੋਂ ਲੈ ਕੇ ਘਰਾਂ ਘਰਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਪਹੁੰਚਾ ਕੇ ਇੱਥੇ ਸਰਕਾਰ ਬਣਾਈ ਜਾਏ, ਤਾਂ ਕਿ ਅਸਲੀ ਦੇ ਵਿੱਚ ਜੇ ਅਗਰ ਕੋਈ ਪੰਜਾਬ ਬਚਾ ਸਕਦਾ ਹੈ ਤੇ ਉਹ ਸਿਰਫ ਭਾਜਪਾ ਹੈ ਔਰ ਭਾਜਪਾ ਤੋਂ ਇਲਾਵਾ ਇਹਨੂੰ ਇਸ ਸ਼ਬਦ ਨੂੰ ਕੋਈ ਵੀ ਇੰਪਲੀਮੈਂਟ ਨਹੀਂ ਕਰ ਸਕਦਾ। ਜਿਹੜਾ ਸੱਚਾਈ 'ਚ ਪੰਜਾਬ ਬਚਾਓ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਦੁਆਰਾ ਹੀ ਹੋਣਾ।
ਪਰ ਸੀਨੀਅਰ ਲੀਡਰਸ਼ਿਪ ਤਾਂ ਕਹਿ ਰਹੀ ਹੈ ਕਿ ਅਗਰ ਪੰਜਾਬ ਦੇ ਵਿੱਚ ਭਾਜਪਾ ਨੂੰ ਆਉਣਾ ਆਉਣਾ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗਠਬੰਧਨ ਜਿਹੜਾ ਮੋਰੇ।
ਇੱਕ ਸਿੰਗਲ ਵੀ ਜਿਹੜੇ ਲੀਡਰਸ਼ਿਪ, ਜਿਹੜੇ ਕਿ ਸੈਂਟਰ ਕੋਰ ਕਮੇਟੀ ਹੈ, ਉਹਨਾਂ ਦਾ ਇੱਕ ਬਿਆਨ ਵੀ ਐਸਾ ਨਹੀਂ ਹੈ ਕਿ ਜਿਨ੍ਹਾਂ ਨੇ ਉਹਨਾਂ 'ਚ ਕਿਹਾ ਹੋਏ ਕਿ ਅਕਾਲੀ ਦਲ ਨਾਲ ਗਠਬੰਧਨ ਹੈ। ਲੋਕਲ ਅਗਰ ਦੇਖਿਆ ਜਾਏ ਤੇ ਹਰ ਕੋਈ ਆਪਣਾ ਵਿਚਾਰ ਦੇ ਸਕਦਾ ਹੈ, ਲੇਕਿਨ ਉਹਦੇ ਤੇ ਸੋਚਣਾ ਜਾਂ ਗਠਬੰਧਨ ਕਰਨਾ ਇਹ ਸੀਨੀਅਰ ਆਗੂਆਂ ਦਾ ਕੰਮ ਹੁੰਦਾ ਹੈ। ਉਹਦੇ ਬਾਰੇ ਉਹਨਾਂ ਨੇ ਦੇਖਣਾ ਕਿ ਅਸੀਂ ਅਕਾਲੀ ਦਲ ਨਾਲ ਗਠਬੰਧਨ ਕਰਨਾ ਹੈ ਜਾਂ ਨਹੀਂ ਕਰਨਾ ਹੈ।
ਪਰ ਭਾਜਪਾ ਪੰਜਾਬ ਦੇ ਜਿਹੜੇ ਮੁਖੀ ਨੇ ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ ਔਰ ਅਸ਼ਵਨੀ ਸ਼ਰਮਾ, ਇਹਨਾਂ ਤਿੰਨਾਂ ਵੱਡੇ ਲੀਡਰਸ ਵੱਲੋਂ ਹੀ ਜਿਹੜਾ ਇਸ ਚੀਜ਼ ਦਾ ਕਿਹਾ ਗਿਆ ਹੈ।
ਦੇਖੋ ਜੀ, ਉਹਨਾਂ ਨੇ ਆਪਣੇ ਵਿਚਾਰ ਦੱਸੇ ਹੈ ਵੀ ਗਠਬੰਧਨ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਇਹ ਤਾਂ ਸੀਨੀਅਰ ਲੀਡਰਸ਼ਿਪ ਹੀ ਵਿਚਾਰ ਕਰੇਗੀ ਕਿ ਪੰਜਾਬ ਦੇ ਅੰਦਰ ਜਿਹੜਾ ਕਿ ਗਠਬੰਧਨ ਹੋਣਾ ਜਾਂ ਨਹੀਂ ਹੈ। ਲੇਕਿਨ ਮੈਂ ਇੱਕ ਵਿਸ਼ਵਾਸ ਨਹੀਂ, ਬਲਕਿ ਮੇਰਾ ਵਿਸ਼ਵਾਸ ਨਹੀਂ ਹੈ, ਪੰਜਾਬ ਦੀ ਜਿਹੜੀ ਜ਼ਮੀਨ ਸਤਰ ਦੇ ਲੋਕ ਨੇ, ਜਿਹੜੇ ਕਿ ਅੱਜ ਇਹਨਾਂ ਸਰਕਾਰਾਂ ਤੋਂ ਤੰਗ ਆ ਚੁੱਕੇ ਹੋਏ ਨੇ, ਇਹ ਉਹਨਾਂ ਦਾ ਵੀ ਇਹੀ ਹੈ। ਔਰ ਮੈਂ ਤੁਹਾਨੂੰ ਪੱਕਾ ਯਕੀਨ ਦਵਾਨਾ, ਦੋ ਹਜ਼ਾਰ ਸਤਾਈ ਦੇ ਅੰਦਰ ਜਿਹੜੇ ਵਿਧਾਨ ਸਭਾ ਦੇ ਚੁਣਾਵ ਹੋਣੇ ਆ ਪੰਜਾਬ ਦੇ ਅੰਦਰ, ਇਸ ਪ੍ਰਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦਾ ਬਣੇਗਾ।